ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਲਚ ਗੰਗੂ ਦੇ ਮਨ ਦੇ ਉੱਤੇ ਅਜਿਹਾ ਸਵਾਰ ਸੀ ਕਿ ਜਦੋਂ ਸਰਸਾ ਨਦੀ ਦੇ ਕੰਢੇ ਉੱਤੇ ਗੁਰੂ ਜੀ ਦੇ ਪਰਿਵਾਰ ਦਾ ਵਿਛੋੜਾ ਪੈਂਦਾ ਹੈ, ਤਾਂ ਗੰਗੂ ਇਸ ਪਾਸੇ ਤੋਂ ਉਦੋਂ ਹੀ ਕਿਸੇ ਨਾ ਕਿਸੇ ਨੂੰ ਲੱਭਦਾ ਉਸ ਪਾਸੇ ਵੱਲ ਤੁਰ ਪੈਂਦਾ ਕਿ ਕੋਈ ਗੁਰੂ ਜੀ ਦੇ ਪਰਿਵਾਰ ਦਾ ਅਜਿਹਾ ਮੈਂਬਰ ਮਿਲੇ ਜਿਸ ਤੋਂ ਮੈਨੂੰ ਧਨ ਦੀ ਪ੍ਰਾਪਤੀ ਹੋ ਸਕੇ। ਸੋ ਮਾਤਾ ਜੀ ਤੇ ਸਾਹਿਬਜ਼ਾਦੇ ਜਦੋਂ ਗੰਗੂ ਦੇ ਨਾਲ ਉਸ ਦੇ ਪਿੰਡ ਵੱਲ ਵਧਦੇ ਨੇ, ਤਾਂ ਬਹੁਤ ਵਾਰੀ ਉਸਨੇ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਕੋਲੋਂ ਕਿਸੇ ਨਾ ਕਿਸੇ ਤਰ੍ਹਾਂ ਧਨ ਚੋਰੀ ਕਰ ਲਿਆ ਜਾਵੇ, ਪਰ ਜਦੋਂ ਕੋਈ ਵੀ ਵਾਹ ਨਹੀਂ ਗਈ ਤਾਂ ਆਖਰ ਉਸ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਲਿਆਉਣਾ ਪਿਆ। ਪਿੰਡ ਦੇ ਬਾਹਰ-ਬਾਹਰ ਦੱਖਣ ਵਾਲੇ ਪਾਸੇ ਇੱਕ ਢੱਕ ਸੀ, ਜਾਂ ਕਹਿ ਲਓ ਦਰਖਤਾਂ ਦੀ ਅਜਿਹੀ ਝਿੜੀ ਸੀ ਜੋ ਬਹੁਤ ਜ਼ਿਆਦਾ ਸੰਘਣੀ ਸੀ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਉੱਥੇ ਬਿਠਾ ਕੇ ਗੰਗੂ ਪਿੰਡ ਦੀ ਖੋਜ ਖਬਰ ਲੈਣ ਦੇ ਲਈ ਚਲਾ ਗਿਆ, ਕਿਉਂਕਿ ਉਸ ਸਮੇਂ ਮੁਗਲਾਂ ਨੇ ਪਿੰਡ ਦੇ ਵਿੱਚ ਢੰਡੋਰਾ ਪਿਟਵਾਇਆ ਹੋਇਆ ਸੀ ਕਿ ਜੇਕਰ ਕੋਈ ਮਾਤਾ ਜੀ ਜਾਂ ਸਾਹਿਬਜ਼ਾਦਿਆਂ ਨੂੰ ਜਾਂ ਗੁਰੂ ਜੀ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਪਨਾਹ ਦਿੰਦਾ ਹੈ ਤਾਂ ਉਸ ਦਾ ਬੱਚਾ ਬੱਚਾ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ। ਇਹ ਡਰ ਗੰਗੂ ਨੂੰ ਵੀ ਸਤਾ ਰਿਹਾ ਸੀ। ਸੋ ਇੱਕ ਵਾਰੀ ਜਾ ਕੇ ਉਹ ਦੇਖਣਾ ਚਾਹੁੰਦਾ ਸੀ ਕਿ ਪਿੰਡ ਦੇ ਹਾਲਾਤ ਕੀ ਨੇ। ਮਾਤਾ ਜੀ ਹੋਰਾਂ ਨੂੰ ਇਸ ਥਾਂ ਦੇ ਉੱਤੇ ਬਿਠਾ ਕੇ ਗੰਗੂ ਆਪਣੇ ਪਿੰਡ ਦੀ ਖੋਜ ਖਬਰ ਲੈਣ ਚਲਾ ਜਾਂਦਾ ਹੈ, ਪਰ ਸ਼ਾਮ ਤੱਕ ਨਹੀਂ ਮੁੜਦਾ। ਜਦੋਂ ਕੁਝ ਸਮਾਂ ਮਾਤਾ ਜੀ ਤੇ ਸਾਹਿਬਜ਼ਾਦੇ ਇਸ ਥਾਂ ਦੇ ਉੱਤੇ ਇੰਤਜ਼ਾਰ ਕਰਦੇ ਨੇ ਤਾਂ ਇੱਕ ਝੁੱਗੀ ਉਹਨਾਂ ਦੀ ਨਜ਼ਰੀ ਪੈਂਦੀ ਹੈ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਉਸ ਝੌਂਪੜੀ ਵੱਲ ਚਲੇ ਜਾਂਦੇ ਨੇ, ਜੋ ਕਿ ਇੱਕ ਮਸਤ ਫਕੀਰ ਦੀ ਸੀ, ਜੋ ਕਿ ਮਸਤ ਹੋ ਕੇ ਵਿਚਰਦਾ ਸੀ, ਪਰਮਾਤਮਾ ਦੀ ਭਗਤੀ ਕਰਦਾ ਸੀ। ਲੋਕਾਂ ਨਾਲ ਉਸ ਦਾ ਕੋਈ ਵਾਹ ਵਾਸਤਾ ਨਹੀਂ ਸੀ। ਕੁਝ ਦਿਨਾਂ ਬਾਅਦ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਾ ਕੇ ਲੰਗਰ ਪ੍ਰਸ਼ਾਦਾ ਛਕ ਆਉਂਦਾ ਸੀ। ਮਾਤਾ ਜੀ ਜਦੋਂ ਸਾਹਿਬਜ਼ਾਦਿਆਂ ਦੇ ਨਾਲ ਉਸ ਝੌਂਪੜੀ ਦੇ ਵਿੱਚ ਜਾ ਕੇ ਬਿਰਾਜ ਜਾਂਦੇ ਨੇ ਤਾਂ ਫਕੀਰ ਕੁਝ ਦੇਰ ਬਾਅਦ ਆਪਣੀ ਝੌਂਪੜੀ ਵਿੱਚ ਪਰਤਦਾ ਹੈ। ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੇਖ ਕੇ ਉਹ ਪੁੱਛਦਾ ਕਿ ਤੁਸੀਂ ਕਿਵੇਂ ਆਏ ਹੋ? ਤਾਂ ਮਾਤਾ ਜੀ ਨੇ ਇਹ ਸ਼ਬਦ ਉਚਾਰੇ ਕਿ ਅਸੀਂ ਤਾਂ ਐਵੇਂ ਹੀ ਆਏ ਹਾਂ।
ਇਹਨਾਂ ਸ਼ਬਦਾਂ ਨੂੰ ਲੈ ਕੇ ਇਸ ਥਾਂ ਦੇ ਉੱਤੇ ਅੱਜ ਗੁਰਦੁਆਰਾ ਐਮਾ ਸਾਹਿਬ ਮੌਜੂਦ ਹੈ। ਫਕੀਰ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਚਿਹਰੇ ਦੇਖਦਾ ਹੈ ਤਾਂ ਉਸ ਨੂੰ ਇੱਕ ਅਗੰਮੀ ਨੂਰ ਦੀ ਝਲਕ ਪੈਂਦੀ ਹੈ ਤੇ ਉਸ ਨੂੰ ਇਹ ਸਮਝਦਿਆਂ ਦੇਰ ਨਹੀਂ ਲੱਗਦੀ ਕਿ ਇਹ ਕੋਈ ਵਰੋਸਾਈਆਂ ਹੋਈਆਂ ਰੂਹਾਂ ਹੀ ਨੇ। ਮਾਤਾ ਜੀ ਦੇ ਚਰਨਾਂ ਦੇ ਉੱਤੇ ਨਮਸਕਾਰ ਕਰਕੇ ਉਹ ਇਹ ਕਹਿ ਕੇ ਕਿ ਆਪ ਜੀ ਇਸ ਥਾਂ ਦੇ ਉੱਤੇ ਆਰਾਮ ਦੇ ਨਾਲ ਬੈਠੋ, ਉਹ ਫੇਰ ਬਾਹਰ ਕਿਸੇ ਪਾਸੇ ਵੱਲ ਚਲਾ ਜਾਂਦਾ। ਸੋ ਉਸ ਥਾਂ ਦੇ ਉੱਤੇ ਜਿੱਥੇ ਫਕੀਰ ਦੀ ਉਹ ਝੌਂਪੜੀ ਸੀ, ਜਿੱਥੇ ਗੰਗੂ ਦੇ ਪਿੰਡ ਸਹੇੜੀ ਜਾਂ ਕਈ ਥਾਂ ਦੇ ਉੱਤੇ ਖੇੜੀ ਜਾਂ ਕਈ ਥਾਵਾਂ ਦੇ ਉੱਤੇ ਥੇੜੀ ਵੀ ਲਿਖਿਆ ਹੋਇਆ ਇਤਿਹਾਸ ਦੇ ਵਿੱਚ ਆਇਆ ਹੈ। ਉਸ ਥਾਂ ਜਾਣ ਤੋਂ ਪਹਿਲਾਂ ਜਿਸ ਥਾਂ ਦੇ ਉੱਤੇ ਮਾਤਾ ਜੀ ਨੇ ਵਿਸ਼ਰਾਮ ਕੀਤਾ ਇਸ ਝੌਂਪੜੀ ਦੇ ਵਿੱਚ, ਉਸ ਥਾਂ ਦੇ ਉੱਤੇ ਗੁਰਦੁਆਰਾ ਐਮਾ ਸਾਹਿਬ ਪਿੰਡ ਸਹੇੜੀ ਤੋਂ 1 ਕਿਲੋਮੀਟਰ ਦੀ ਵਿੱਥ ਤੇ ਦੱਖਣ ਵੱਲ ਅੱਜ ਵੀ ਮੌਜੂਦ ਹੈ, ਜਿਸ ਦੇ ਦਰਸ਼ਨ ਆਪ ਜੀ ਮੇਰੇ ਪਿੱਛੇ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।